ਗਾਲੇ ਸਰ ਝਗੜਾਈ ਹੋਇਆ ਵਾ ਮਤਲਬ ਵਾਪਸ ਵਿੱਚ ਮੇਰਾ ਬ੍ਰਦਰ ਹੀ ਤੇ ਮੁੰਡੇ ਉਹਨਾਂ ਘਰੋਂ ਉੱਠ ਕੇ ਗਿਆ ਵਾ ਉਧਰੋਂ ਤੇ ਮੁੰਡੇ ਰਸਤੇ ਦੇ ਵਿੱਚ ਨਾ ਇੱਥੇ ਬੈਂਕ ਬੈਂਕ ਵਾਲੀ ਗਲੀ 'ਚ ਉਹਨਾਂ ਨੇ ਘੇਰਾ ਪਾ ਲਿਆ ਉਹਨੂੰ ਤੇ ਪਹਿਲੇ ਤੇ ਚਾਰ ਪੰਜ ਮੁੰਡੇ ਹੀ ਫੇਰ ਇਹਨਾਂ ਨੇ ਹੋਰ ਮੁੰਡੇ ਸੱਦ ਲਏ ਅੱਗੋਂ ਉਹ ਤੇ ਧੋੜ ਗਿਆ ਇੱਥੋਂ ਤੇ ਧੋੜ ਗਿਆ ਜਾਨ ਬਚਾ ਕੇ ਤੇ ਬਾਅਦ ਵਿੱਚ ਇਹਨਾਂ ਨੇ ਨਾ ਅੱਗੋਂ ਦੀ ਹੋਰ ਮੁੰਡੇ ਬੁਲਾ ਕੇ ਇਹਨਾਂ ਨੇ ਪਿਸਟਲ ਲੋਡ ਕੀਤਾ ਹੋਇਆ ਸੀ ਤੇ ਕਹਿੰਦੇ ਕਿ ਉਹਦੇ ਗੋਲੀ ਮਾਰਨ ਲੱਗੇ ਸੀ ਤੇ ਉਹਨੇ ਅੱਗੋਂ ਫੜ ਕੇ ਜਦੋਂ ਇਹਨਾਂ ਦੇ ਆਪਸ ਵਿੱਚ ਮਤਲਬ ਲੱਗ ਗਏ ਘੁਲਣ ਲੱਗ ਗਏ ਆਪਸ ਵਿੱਚ ਤੇ ਬਾਅਦ ਵਿੱਚ ਇਹਨਾਂ ਨੇ ਕੀਤਾ ਕਿ ਕਿ ਉਹਨੂੰ ਮਤਲਬ ਮੁੰਡੇ ਹੱਡੇ ਨੇ ਇਹਨਾਂ ਕੋ ਪਿਸਤਲ ਖੋ ਲਿਆ ਪਿਸਤਲ ਖੋ ਕੇ ਉਹਨਾਂ ਨੇ ਉਹਨੇ ਇਹਨਾਂ ਦੇ ਉੱਤੇ ਤਾਨ ਦਿੱਤਾ ਤੇ ਉਹ ਇਹ ਪਹਿਲੇ ਕਹਿੰਦਾ ਰਿਹਾ ਕਿ ਮੇਰੇ ਤੇ ਗੋਲੀ ਨਾ ਚਲਾਇਓ ਨਾ ਮਾਰੇਓ ਉਹ ਜਿਹੜਾ ਦੂਜਾ ਮੁੰਡਾ ਯੋਧਾ ਉਹਨੇ ਲੱਗਾ ਹੀ ਗੋਲੀ ਚਲਾਉਣਾ ਇਹਨੇ ਫੜ ਕੇ ਇਹਨੇ ਉਹਨਾਂ ਤੇ ਗੋਲੀਆਂ ਚਲਾ ਦਿੱਤੀ ਦੋਸਤੋ ਬਾਤ ਕਿੰਦਾ ਕਰਦੇ ਬੰਦ ਬਸ ਇਹ ਉਹਨਾਂ ਦੇ ਨਾ ਮੁੰਡੇ ਆ ਜਿਹੜੇ ਉਹਨੇ ਗੈਂਗਸਟਰ ਆਪਣੇ ਗੈਂਗ ਰੱਖੀਦੀ ਆ ਦਾਤਰ ਨੇ ਤੇ ਉਹ ਆਂਦੇ ਨੇ ਬਾਅਦ ਵਿੱਚ ਤੇ ਮਤਲਬ ਪਹਿਲੇ ਤੇ ਗਾਲਾਂ ਗੁਲਾਾਂ ਵੀ ਕੱਢਦੇ ਆ ਕਾਫੀ ਮੈਂ ਤੇ ਗਈ ਸੀ ਦਫਤਰ ਮੈਂ ਦਫਤਰ ਤੋਂ ਆਈ ਆ ਜਦੋਂ ਤੇ ਅੱਗੇ ਮੈਨੂੰ ਫੋਨ ਆਇਆ ਕਿ ਤੁਹਾਡੇ ਘਰ ਤੋੜਪੰਨ ਕਰ ਗਏ ਆ ਤੇ ਸਾਰਾ ਸਮਾਨ ਘਰ ਦਾ ਭੰਨ ਗਏ ਆ ਕੁਝ ਨਹੀਂ ਛੱਡ ਕੇ ਗਏ ਮੰਮੀ ਹੁਣੀ ਘਰ ਨਹੀਂ ਹੀ ਹੈਗੇ ਡੈਡੀ ਵੀ ਹੈ ਨਹੀਂ ਘਰ ਤੇ ਸਾਡੀ ਕੁੱਤੀ ਹੀ ਘਰ ਕੁੱਤੀ ਦੇ ਸਿਰ 'ਚ ਵੀ ਦਾਤਰ ਮਾਰ ਗਏ ਆ ਕਿ ਅਸਲ ਕਿੰਨੇ ਕੁ ਨੌਜਵਾਨ ਦੇ ਬਾਰੇ ਕਿੰਨੇ ਕੁ ਹੁਣੇ ਕੋਈ 20 25 ਨੌਜਵਾਨ ਨਹੀਂ ਕੁੱਤੇ ਦੇ ਹੁਣਾਂ ਪਹਿਲੇ ਤਾਂ ਬਹੁਤ ਮਾਰੇ ਹੋ ਗਏ ਤੇ ਬੋਟੀਆਂ ਵੀ ਹਜੇ ਤੱਕ ਖਿਲਰੀ ਦੀਆਂ ਕੁੱਤੇ ਦੀਆਂ ਮੈਂ ਆ ਕੇ ਅਚਾਨਕ ਵੇਖਿਆ ਮੈਂ ਲੈ ਕੇ ਗਈਆਂ ਉਹਨੂੰ ਤੇ ਉਹਦੇ ਟਾਂਕੇ ਲੱਗੇ ਪੰਜ ਟਾਂਕੇ ਲੱਗੇ ਆ ਤੇ ਹਜੇ ਤੱਕ ਹੋਸ਼ ਨਹੀਂ ਕਰਦੀਦੀ ਹੈਗੀ ਹੁੰਦਾ ਤੇ ਤੁਹਾਨੂੰ ਪਤਾ ਹੀ ਹੈ ਜੇ ਕੁੱਤੇ ਨੂੰ ਨਹੀਂ ਉਹਨਾਂ ਨੇ ਛੱਡਿਆ ਤੇ ਇਨਸਾਨ ਨੂੰ ਕਿੱਥੇ ਛੱਡ ਦੇਣਾ ਹੈ ਮੰਗ ਹੈ ਇਹ ਕਿ ਸਾਨੂੰ ਇਨਸਾਫ ਦਿੱਤਾ ਜਾਏ ਜੇ ਸਾਡੇ ਬੱਚੇ ਦੀ ਚਲੋ ਗਲਤੀ ਹੈਗੀ ਉਹਨੇ ਆਪਣੇ ਸੈਲਫ ਡਿਫੈਂਸ ਲਈ ਸਿਰਫ ਕਿ ਜਦੋਂ ਕੋ ਪਿਸਤਲ ਫੜ ਕੇ ਜੇ ਉਹ ਨਾ ਮਾਰਦਾ ਤੇ ਉਹਨਾਂ ਨੇ ਸਾਡੇ ਮੁੰਡੇ ਨੂੰ ਮਾਰਦੇ ਨਹੀਂ ਤੇ ਉਹਨੇ ਆਪਣੇ ਸੈਲਫ ਡਿਫੈਂਸ ਲਈ ਉਹਨਾਂ ਤੇ ਗੋਲੀ ਚਲਾਈ ਹੈ ਤੇ ਬਾਕੀ ਜੇ ਤੇ ਚਲੋ ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਡੇ ਬੱਚੇ ਨੂੰ ਜੇ ਗਲਤੀ ਹੋਈ ਹੈ ਉਹਦੀ ਸਜ਼ਾ ਠੀਕ ਹੈ ਉਹਨੂੰ ਦਿੱਤੀ ਜਾਏ ਪਰ ਨਾਜਾਇਜ਼ ਨਾ ਕੀਤੀ ਜਾਏ ਕਿ ਸਾਡੇ ਬੱਚੇ ਨਾਲ ਨਾਜਾਇਜ਼ ਨਹੀਂ ਹੋਣੀ ਚਾਹੀਦੀ ਜਦੋਂ ਵੀ ਹਰ ਨੋ ਸਾਡੇ ਕੰਟੈਕਟ ਵਿੱਚ ਉਹ ਆਏਗਾ ਆਪਾਂ ਉਹਨੂੰ ਖੁਦ ਪੇਸ਼ ਕਰਵਾਵਾਂਗੇ ਅੱਜ ਉਹ ਜਿਹੜਾ ਕੁਵਾਰਦਤ ਹੋਈ ਆ ਉਹਦੇ ਸਬੰਧ ਵਿੱਚ ਦੋ ਆਟੀਆਂ ਉਹਨਾਂ ਨੇ ਜਿਹੜਾ ਸਾਬੀ ਇੱਕ ਦੂਜੀ ਤੇ ਰਲਾ ਉਹਦੇ ਘਰੇ ਹਮ ਤੋੜ ਕੀਤੀ ਹੈ ਘਰੇ ਕੋਈ ਹੈ ਨਹੀਂ ਸੀ ਤੇ ਕਾਫੀ ਪੰਤੋ ਰੰਦਰ ਵੀ ਗੇੜ ਦੀ ਕਰਕੇ ਤੇ ਕੀ ਕਾਰਵਾਈ ਕੀਤੀ ਜਾਏਗੀ ਪਰਚਾ ਦਰਜ ਹੋਊਗਾ ਜੀ ਚੱਲ ਰਹੀ ਤਫਤੀਸ਼ ਹੈ ਤਫਤੀਸ਼ ਤੇ ਪ੍ਰੋਪਰ ਜਿਹੜੀ ਜੋ ਜੋ ਅ ਅਮਲ ਜਾਂ ਰਿਜਾਊਗੀ ਜੋ ਸਾਹਮਣੇ ਆਊਗਾ ਜੋ ਜੋ ਵੀ ਤਫਤੀਸ਼ ਦੇ ਪਾਠ ਦੇ ਵਿੱਚ ਆਊਗਾ ਉਹਨੂੰ ਉਸ ਤਰੀਕੇ ਨਾਲ ਹੀ ਦੰਨ ਕੀਤਾ ਜਾਏਗਾ ਪਤਾ ਚੱਲ ਨੇ ਵੀ ਮੋਜੂਦਾ ਸਿਚੂਏਸ਼ਨ ਕਿਹੜਿਆ ਹਰਾਨ ਲੈ ਸਕਦਾ ਕੋਈ ਦੱਸਿਆ ਉਹਨਾਂ ਨੇ ਸਟ੍ਰੀਟ ਆਫ ਟੀਚ ਦਾ ਪਾਰਟ ਆ ਜੀ ਸਾਰਾ ਕਲੀਅਰ ਕਰਾਂਗੇ ਕਿ ਕੌਣ ਕੌਣ ਸੀ ਕੌਣ ਨਹੀਂ ਸੀ ਜੋ ਵੀ ਉਹਦੇ ਚ ਆਊਗਾ ਉਹ ਬਕਾਇਦਾ ਉਹਦੇ ਤੇ ਕਾਨੂੰਨੀ ਕਾਰਵਾਈ ਸਰ ਅੰਦਰ ਐਸੀਆਂ ਵਾਅਦਤਾਂ ਜਿਵੇਂ ਹੁੰਦੀਆਂ ਬਹੁਤ ਸਾਰੀਆਂ ਹੁੰਦੀਆਂ ਪੰਜਾਬ ਭਰ ਦੇ ਵਿੱਚ ਇਦਾਂ ਹੁੰਦਾ ਵਾਸ ਲੋਕ ਮੂਰੇ ਹੋ ਕੇ ਬੋਲਦੇ ਨਹੀਂ ਬਹੁਤ ਪਿੱਛੋਂ ਦੱਸਣਗੇ ਕਿ ਜਿਵੇਂ ਇਦਾਂ ਹੋ ਗਿਆ ਉਦਾਂ ਹੋ ਗਿਆ ਪਰ ਜਦੋਂ ਕੋਈ ਸੰਦੀ ਇਹ ਤਾਂ ਪੁਲਿਸ ਦੇ ਹੱਥ ਦੇ ਉਸ ਨੂੰ ਵੀ ਕੁਝ ਨਹੀਂ ਆਉਂਦਾ ਸੀਸੀਡੀ ਦਾ ਲਾਵਾ ਇਹ ਤਾਂ ਤਨ ਲੋਕਾਂ ਨੂੰ ਕਹਿਣਾ ਚਾਹੀਦਾ ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ ਜਿੱਦਨ ਆਪਦੇ ਪੈਰਾਂ 'ਚ ਅੱਗ ਲੱਗਦੀ ਐ ਉਦੋਂ ਜੋ ਟੱਪਣਾ ਜੀਦਾ ਦੂਜੇ ਦੇ ਪੈਰਾਂ 'ਤੇ ਲੱਗਦੀ ਐ ਉਦੋਂ ਕਿਉਂ ਨਹੀਂ ਇਕੱਠੇ ਹੁੰਦੇ ਕ੍ਰਾਈਮ ਦੇ ਅਗੇਂਸ ਇਕੱਠੇ ਹੋਣਗੇ ਤਾਂ ਸਾਰੇ ਬਚਣਗੇ ਮੈਂ ਤੁਹਾਡੇ ਮਾਦੀਮ ਰਾਹੀਂ ਸਾਰੇ ਆਪਦੇ ਪੰਜਾਬ ਦੇ ਭੈਣ ਭਰਾਵਾਂ ਨੂੰ ਕਹਿਣਾ ਚਾਹੁੰਦਾ ਕਿਤੇ ਕਿਸੇ ਕਿਸਮ ਦਾ ਵੀ ਆ ਚਾਹੇ ਕੋ ਨਸ਼ੇ ਦਾ ਚਾਹੇ ਕੋ ਇਹੋ ਜਿਹਾ ਕੋਟ ਮਾਰਦਾ ਕੋਈ ਹੀਨੀਅਸ ਕ੍ਰਾਈਮ ਐ ਐਟ ਲੀਸਟ ਮਾਰੇ ਬੰਦਿਆਂ ਦੇ ਅੱਗੇ ਖੜਾਂਗੇ ਤਾਂ ਹੀ ਉਹਨਾਂ ਨੂੰ ਰੋਕਣਾ ਰੋਕਾਂਗੇ ਨਹੀਂ ਤਾਂ ਗਲੀ 'ਚ ਇੱਕ ਇਹੋ ਜਿਹਾ ਘਰ ਕੱਲਾ ਤਾਂ ਫਿਰ ਉਹ ਕੱਲਾ ਹੀ ਹਾ ਤੂੰ ਉਹ ਹਰ ਕਿਸੇ ਦਾ ਹੀ ਕੱਲਾ ਜਦੋਂ ਪਤਾ ਇੱਕ ਗਲੀ ਦੇ ਵਿੱਚ ਕੋਈ ਕਿਸੇ ਨੇ ਕੋਈ ਗਲਤ ਕੀਤਾ ਕੋਈ ਕੁੱਟਮਾਰ ਕਰੂ ਤਾਂ ਬਾਕੀ ਖੜੇ ਹੋ ਜਾਂਦੇ ਆ ਫਿਰ ਆਪਣੇ ਆਪੇ ਮਾੜੇ ਅਨਸਰ ਬੈਠੇ